ਵੱਡੀ ਖਬਰ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਜਵੈਲਰ ਦੀ ਦੁਕਾਨ ਨੂੰ ਤਿੰਨ ਲੁਟੇਰਿਆਂ ਵੱਲੋਂ ਗਨ ਪੁਆਇੰਟ ਤੇ ਨਿਸ਼ਾਨਾ ਬਣਾਇਆ ਗਿਆ ਤੇ ਲੁੱਟ ਕੀਤੀ ਗਈ।
ਗਨ ਪੁਆਇੰਟ ਤੇ ਮੈਨੂੰ ਲੈ ਗਿਆ, ਕਹਿੰਦਾ ਕੈਮਰੇ ਕਿੱਥੇ ਆ?
ਉਹਨੂੰ ਪਤਾ ਨਹੀਂ ਸੀ, ਉਹਨਾਂ ਨੂੰ ਪੁੱਛਿਆ।
ਉਹਨਾਂ ਨੂੰ ਪੁੱਛਿਆ, ਉਹਨਾਂ ਗਨ ਪੁਆਇੰਟ ਤੇ ਮੈਨੂੰ ਫੜਿਆ, ਗਨ ਪੁਆਇੰਟ ਤੇ ਲੈ ਕੇ ਗਏ ਕਿ ਕਿੱਥੇ ਰੱਖਿਆ ਦਾ। ਮੈਂ ਇਸ਼ਾਰਾ ਵੀ ਕੀਤਾ ਉਹਨਾਂ ਨੂੰ, ਉਸ ਸਾਈਡ ਤੇ ਆ। ਮੈਨੂੰ ਲੱਗਾ ਕਿ ਮੈਨੂੰ ਇੱਧਰ ਛੱਡ ਦੇਣਗੇ, ਆਪੇ ਵੜਨਗੇ, ਪਰ ਮੈਨੂੰ ਨਾਲ ਲੈ ਕੇ ਗਿਆ। ਪਹਿਲਾਂ ਉਹਨੇ ਮੈਨੂੰ ਇੱਥੇ ਬਿਠਾਇਆ, ਮੈਂ ਹੱਥ ਖੜੇ ਕਰਦੇ ਨਾਲ ਹੀ ਸੀ ਉਹਦੇ ਤੁਸੀਂ ਇਹ ਨਾਲ ਹੀ ਉੱਥੋਂ ਲੈ ਕੇ ਗਿਆ, ਬਾਹਰ ਲੈ ਗਿਆ। ਮੈਨੂੰ ਲੱਗਾ ਕਿ ਬਾਹਰ ਕੱਢਣ ਲੱਗਾ ਤੇ ਮੈਂ ਇੱਧਰ ਖਿਸਕਿਆ ਨੇ ਮੈਨੂੰ ਖਿੱਚਿਆ ਤੇ ਕਹਿੰਦਾ ਕੈਮਰੇ ਵਗੈਰਾ ਕਿੱਥੇ ਗਏ? ਮੈਂ ਉੱਥੋਂ ਉਹਨੂੰ ਪੁੱਛਣਾ ਸ਼ੁਰੂ ਕੀਤਾ ਕੈਮਰੇ, ਮੈਂ ਉਹਨੂੰ ਇਸ਼ਾਰਾ ਕੀਤਾ, ਮੈਂ ਉਸ ਸਾਈਡ। ਮੇਰਾ ਨਾਮ ਅਤਿਨ ਜੋੜਾ ਜੀ, ਥਾਣੇ ਰੋਡ ਤੇ ਮੇਰੀ ਦੁਕਾਨ ਹੈ ਜੋੜਾ ਆਰਨਾਮੈਂਟਸ ਦੇ ਨਾਲ। ਮੈਂ ਆਪਣੀ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕਿ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪਏ। ਬਸ ਇਹ ਚੀਜ਼।
ਤੇ ਗ- ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈ ਗਿਆ ਆਪਣਾ?
ਸਰ, ਨੁਕਸਾਨ ਦਾ ਅੰਦਾਜ਼ਾ ਇਹ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗੇਗਾ। ਥੋੜ੍ਹਾ ਬਹੁਤਾ ਕੈਸ਼ ਸੀਗਾ, ਥੋੜ੍ਹਾ ਬਹੁਤਾ ਸਮਾਨ ਸੀਗਾ, ਉਹ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇੱਦਾਂ ਨਹੀਂ ਪਤਾ ਲੱਗੇਗਾ।
ਕੈਸ਼ ਵੀ ਸੀ? ਕੈਸ਼ ਲਗਭਗ ਕਿੰਨਾ ਕੁ ਕਹਿ ਸਕਦੇ ਆਪਾਂ?
ਕੋਈ ਅੰਦਾਜ਼ਾ ਨਹੀਂ ਸ਼ਾਹ ਜੀ, ਸੁਨਿਆਰਿਆਂ ਗੱਲੇ ਤੁਹਾਨੂੰ ਪਤਾ ਪਿਆ ਹੁੰਦਾ ਵਾ, ਹੁਣ ਕੋਈ ਹਿਸਾਬ ਤੇ ਹੁੰਦਾ ਨਹੀਂ, ਰਬੜ ਤੇ ਬੰਨੀ ਦੀ ਹੁੰਦੀ। ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿਹਦੀ ਕਿਹਦੀ ਕੀ ਕੀ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗੇਗਾ।
ਇੱਕ ਮਿੰਟ, ਬੰਦ ਕਰਿਓ ਭਾਈ।
ਇਹ ਸਾਨੂੰ ਟੈਲੀਫੋਨ ਆਇਆ ਸੀ ਕੋਈ ਅੱਠ ਵੱਜ ਕੇ ਪੰਤਾਲੀ ਕੁ ਮਿੰਟ 'ਤੇ, ਇੱਦਾਂ ਕਰਕੇ ਆ ਦੁਕਾਨ ਹੈਗੀ ਆ ਜਿਹੜੇ ਥਾਣੇ ਨੂੰ ਮੋੜ ਮੁੜਦੇ ਆ, ਜੋੜਾ ਔਰਨਾਮੈਂਟ। ਇਹਨਾਂ ਦੇ ਤਿੰਨ ਜਵਾਨ ਆਏ ਨੇ, ਇੱਕ ਸਰਦਾਰ ਸੀ, ਦੋ ਮੋਨੇ ਸੀਗੇ ਤੇ ਉੱਥੋਂ ਇਹਨਾਂ ਦਾ ਕੋਈ ਡੇਢ ਡੇਢ ਲੱਖ ਰੁਪਈਆ ਸੀਗਾ, ਚੈਨੀ ਸੀਗੀ ਤੇ ਮੁੰਦਰੀਆਂ ਸੀਗੀਆਂ ਤੇ ਮਾੜਾ ਮਾੜਾ ਹੋਰ ਸਮਾਨ ਇਹਨਾਂ ਦਾ ਲੈ ਗਏ ਆ।
ਕੋਈ ਵੈਪਨ ਵੀ ਸੀ ਉਹਨਾਂ ਕੋਲ ਜੀ?
ਵੈਪਨ ਇੱਕ ਨਜ਼ਰ ਤਾਂ ਜਿਹੜੀ ਵੀਡੀਓ ਦੇਖ ਦੇਖੀ ਉਹਦੇ ਇੱਕ ਨਜ਼ਰ ਆ ਰਿਹਾ, ਬਾਕੀ ਇਹ ਦੋ ਸੀਗੇ, ਬਾਕੀ ਵੈਰੀਫਾਈ ਕਰ ਰਹੇ ਹਾਂ।
ਜੇ ਗੱਲ ਕੀਤੀ ਜਾਵੇ, ਦੁਕਾਨ ਮਾਲਕ ਨੇ ਕਿੰਨਾ ਕੁ ਨੁਕਸਾਨ ਦੱਸਿਆ ਜੀ ਇਸ?
ਨੁਕਸਾਨ ਤਾਂ ਡੇਢ ਲੱਖ ਰੁਪਏ ਕੈਸ਼ ਦੱਸ ਰਿਹਾ, ਐਗਜ਼ੈਕਟਲੀ ਨੂੰ ਇਸ ਟਾਈਮ ਪਤਾ ਨਹੀਂ ਹੈ ਹੈ ਕਿ ਵੈਸੇ ਚੈਨੀ ਜਿਹੜਾ ਆਪਣਾ ਸੋਨਾ ਪਾਇਆ ਸੀ ਉਹ ਲੈ ਕੇ ਲੱਗ ਗਏ ਨੇ। ਚੈਨੀ ਸੀ, ਮੁੰਦਰੀਆਂ ਸੀਗੀਆਂ। ਬ੍ਰੈਸਲੇਟ ਲਾਉਣ ਦੀ ਕੋਸ਼ਿਸ਼ ਕੀਤੀ, ਬ੍ਰੈਸਲੇਟ ਟੁੱਟਿਆ ਨਹੀਂ ਇਹਨਾਂ ਤੋਂ ਤੇ ਨਾਲ ਡੀਵੀਆਰ ਵੀ ਨਾਲ ਹੀ ਲੈ ਗਏ ਇਹਨਾਂ ਦੇ।
ਪੁਲਿਸ ਵੱਲੋਂ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਕੈਸ਼ ਬਾਕੀ ਬਿਆਨ ਲਿਖੇ।
ਠੀਕ ਹੈ ਸਰ।